ਲੈ ਵੀ ਤੁਹਾਨੂੰ ਯਾਰ, 10 ਕਿਲੋਮੀਟਰ ਰਹਿ ਗਿਆ ਦਰਬਾਰ ਸਾਹਿਬ।
10 ਕਿਲੋਮੀਟਰ ਰਹਿ ਗਿਆ ਇੱਧਰ।
ਆਪਾਂ ਉਹੀ ਰੋਡ ਚੜ੍ਹ ਗਏ ਆ ਜਿਹੜਾ ਉੱਥੋਂ ਲੁਧਿਆਣੇ ਤੋਂ ਜਿਹੜਾ ਆਉਂਦਾ ਨਾ, ਉਹਦੇ ਨਾਲ ਇਹ ਟੱਚ ਹੋ ਗਿਆ।
ਇੱਥੇ ਟ੍ਰੈਫਿਕ ਵੀ ਥੋੜਾ ਜ਼ਿਆਦਾ ਹੈ। 10 ਕਿਲੋਮੀਟਰ, ਪਰ ਥੋੜਾ ਜਿਹਾ ਲੰਬਾ ਹੀ ਪੈ ਜਾਣਾ ਰਸਤਾ, ਕਿਉਂਕਿ ਟ੍ਰੈਫਿਕ ਜ਼ਿਆਦਾ ਨਾ, ਤਾਂ ਕਰਕੇ।
ਟ੍ਰੈਫਿਕ ਵੀ ਕਹਿ ਲਓ, ਰੌਣਕਾਂ ਵੀ ਕਹਿ ਲਓ, ਇੱਥੇ ਰੌਣਕਾਂ ਜ਼ਿਆਦਾ ਨੇ। ਉਹਦਾ ਵੀ ਆ ਸੁਨਸਾਨ ਰਸਤਾ।
ਜਿੱਥੋਂ ਦੀ ਅਸੀਂ ਆਏ ਆ ਨਾ, ਮੈਂ ਨਹੀਂ ਕੁਝ ਨਹੀਂ ਸੀ ਹੈਗਾ, ਨਾ ਕੋਈ ਢਾਬਾ, ਨਾ ਕੋਈ ਖਾਣ ਨੂੰ, ਨਾ ਪੀਣ ਨੂੰ। ਬਸ ਭੱਜੀ ਆਏ ਆ। ਹੁਣ ਬਸ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲੰਗਰ ਛਕਦੇ ਆ ਤੇ ਲੰਗਰ ਛਕ ਕੇ ਤੇ ਬਾਕੀ ਦਰਸ਼ਨ ਕਰਦੇ ਆ ਅਸੀਂ ਵੀ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਆ। ਤੁਸੀਂ ਬਣੇ ਰਹੋ ਵਲੌਗ 'ਚ। ਉਹ ਅੱਗੇ ਕੀ ਕੰਮ ਚੱਲਦਾ ਪਿਆ ਨਾ, ਇਹ ਹਜੇ ਅੱਧਾ ਪੁਲ ਬਣਦਾ ਪਿਆ ਨਾ। ਲਓ ਜੀ, ਅੰਮ੍ਰਿਤਸਰ ਵਾਲਿਓ, ਗੁਰਦਾਸਪੁਰ ਵਾਲਿਓ, ਬਟਾਲੇ ਵਾਲਿਓ, ਪਹੁੰਚ ਗਏ ਆ ਜੀ ਅਸੀਂ। ਮੈਂ ਪਹੁੰਚ ਗਈ ਆਪਣੇ ਏਰੀਏ 'ਚ। ਬੜਾ ਵਧੀਆ ਲੱਗ ਰਿਹਾ, ਬੜਾ ਵਧੀਆ ਫੀਲ ਹੋ ਰਿਹਾ।
ਇਹ ਆਪਾਂ ਕਿੱਥੇ ਆ ਗਏ ਯਾਰ? ਇਹ ਕਿਹੜਾ ਅਜਨਾਲਾ ਕਿਹੜਾ ਆਉਂਦਾ ਇਹ?
ਇਹ ਕਿੱਧਰੋਂ ਦੀ ਆ ਗਏ ਯਾਰ? ਇਹ ਸਿੰਗਲ ਰੋਡ ਆ ਇਹ ਨੀਚੇ।
ਕਿੱਥੋਂ ਦੀ ਕੱਟ ਲਈ ਗੱਡੀ?
ਟੋਇਆ ਬਹੁਤ ਵੱਡਾ ਜੇ ਇੱਧਰ।
ਚਲੋ ਹੁਣ ਆ ਗਏ ਤਾਂ ਆ ਗਏ, ਹੌਲੀ ਹੌਲੀ ਕੱਟ ਲਾਂਗੇ।
ਹੌਲੀ ਦੇਣੇ ਕੱਢ ਲਾਂਗੇ। ਮਾਝੇ ਦੇ ਮਝੈਲ ਬਿੱਲੋ, ਮਾਝੇ ਦੇ ਮਝੈਲ। ਆ ਗੂਗਲ ਦੇ ਮੈਪ ਰਾਹੀਂ ਨਾ ਆਇਓ, ਇਹ ਪੁੱਠੇ ਰਸਤੇ ਬਹੁਤ ਪਾਉਂਦਾ, ਮੈਨੂੰ ਨਹੀਂ ਇਹ ਪਸੰਦ ਹੈ।
ਇਹ ਨਾਂ ਕੀ ਆ?
ਕੁਝ ਵੀ ਨਹੀਂ, ਇਹ ਤਾਂ ਮਾਰਬਲ ਵਾਲੀ ਸ਼ੋਪ
ਆ। ਇੱਥੇ ਲਿਖਿਆ ਹੋਣਾ, ਬੈਂਕ ਦੇ ਅੱਗੇ ਲਿਖਿਆ ਹੋਣਾ।
ਕਿੱਥੇ ਲਿਖਿਆ ਬੈਂਕ ਦੇ ਅੱਗੇ?
ਇਹ ਹੈ ਡਾਬਰ ਜੀ।
ਪਤਾ ਨਹੀਂ।
ਡਾਬਰ ਜੀ ਏਰੀਆ ਇਹ।
ਡਾਬਰ ਜੀ ਨਹੀਂ ਹੈਗਾ, ਖੜ ਜਾਓ, ਚੈੱਕ ਕਰਦੇ ਆ ਆਪਾਂ।
ਹੋਣ ਵਾਲੇ ਆ ਅੰਮ੍ਰਿਤਸਰ, ਸਿਫਤੀ ਦਾ ਸ਼ਹਿਰ ਹੈ।
ਆ ਰੀਲਾਂ 'ਚ ਵੇਂਹਦੇ ਹੁੰਦੇ ਸੀ ਆ ਚੀਜ਼ ਅੱਜ। ਦਮਨ, ਉੱਠੋ ਬੱਚੇ।
ਦਮਨ, ਉਹ ਸੁੱਤਾ ਪਿਆ ਪੁੱਤ।
ਬਹੁਤ ਸੋਹਣਾ ਲੱਗ ਰਿਹਾ ਸੀ, ਬਹੁਤ ਵਧੀਆ ਲੱਗ ਰਿਹਾ। ਹੁਣ ਯਕੀਨ ਨਹੀਂ ਹੋ ਰਿਹਾ ਅੱਖਾਂ ਨੂੰ ਕਿ ਅਸੀਂ ਦਰਬਾਰ ਸਾਹਿਬ ਪਹੁੰਚਣ ਵਾਲੇ ਆ। ਬਸ ਸ੍ਰੀ ਹਰਿਮੰਦਰ ਸਾਹਿਬ ਸਾਨੂੰ ਸਿੱਧਾ ਹੀ ਜਾਣਾ ਆਪਾਂ ਨੇ। ਵਾਹਿਗੁਰੂ। ਦਮਨ, ਆ ਦੇਖ, ਜਿੱਥੇ ਰੀਲਾਂ ਬਣਾਉਂਦੇ ਹੁੰਦੇ ਹਨ ਉਹ। ਉਹ ਦੇਖ, ਦੇਖੇ ਨਹੀਂ ਇੱਕ ਦੋ ਰੀਲਾਂ ਆਪਾਂ ਨੇ? ਬਹੁਤ ਵਧੀਆ ਲੱਗਦਾ ਸੀ। ਇੱਥੇ ਬੜੇ ਉਹ ਨੇ। ਉਹ ਦੇਖ, ਦੇਖ ਕਿੱਥੋਂ ਦੀ ਕਿਆ ਕਿਆ ਲੰਘਣ ਡਏ।
ਯਾਰ, ਸੱਟ ਵੱਜ ਜਾਂਦੀ ਉਹਦੀ ਫੇਰ।
ਹੋਰ ਦੱਸ।
ਇੰਨੀ ਤੇਜ਼ ਚਲਾ ਰਹੇ ਦੱਸ। ਲਓ ਜੀ, ਆਪਾਂ ਪਹੁੰਚ ਗਏ ਆ ਪਾਰਕਿੰਗ ਵਾਲੇ ਜਿਹੜਾ ਰੋਡ ਹੈ, ਬਿਲਕੁਲ ਹੀ ਉੱਪਰ ਉੱਪਰ ਹੋ ਕੇ ਆਪਣੀ ਗੱਡੀ ਪਾਰਕਿੰਗ 'ਚ ਲੱਗ ਜੂਗੀ। ਆ ਬਹੁਤ ਵਧੀਆ ਸਿਸਟਮ ਬਣਾਇਆ ਇਹ।
ਹਾਂ, ਸਿੱਧੀ ਪਾਰਕਿੰਗ 'ਚ, ਉੱਥੋਂ ਹੀ ਥੱਲੋਂ ਹੀ ਰਸਤਾ ਹੈ ਨਾ ਦਰਬਾਰ ਸਾਹਿਬ ਨੂੰ।
ਗਲੀਆਂ ਦੇ ਉੱਪਰ ਦੀ ਫਲਾਈਓਵਰ ਹੈ, ਦੇਖੋ, ਐਂ ਲੱਗ ਰਿਹਾ ਗਲੀਆਂ ਦੇ ਉੱਪਰ ਦੀ ਜਾ ਰਹੇ ਹਾਂ।
ਹਾਂ। ਲਓ ਜੀ, ਪਹੁੰਚ ਗਏ ਅਸੀਂ ਦਰਬਾਰ ਸਾਹਿਬ। ਜਦੋਂ ਦਰਬਾਰ ਸਾਹਿਬ ਆਉਂਦੇ ਆ ਨਾ, ਸੁਪਨਾ ਜਿਹਾ ਹੀ ਲੱਗਦਾ ਹਨਾ, ਬੜੇ ਟਾਈਮ ਬਾਅਦ ਆਉਂਦੇ ਆ ਤੇ। ਲਓ ਜੀ, ਪਹੁੰਚ ਗਏ ਅਸੀਂ ਦਰਬਾਰ ਸਾਹਿਬ। ਲੈ ਲੈ, ਚਲੋ।
ਮੱਥਾ ਟੇਕਣ ਚੱਲੇ ਆਂ ਅਸੀਂ। ਬਹੁਤ ਐਕਸਾਈਟਿਡ ਹੋ ਰਹੇ ਹਾਂ ਅਸੀਂ ਕਿ ਛੇਤੀ ਦਰਬਾਰ ਸਾਹਿਬ ਪਹੁੰਚੀਏ ਅੰਦਰ।
ਯਾਰ, ਜਿਹੜਾ ਇੱਥੋਂ ਤੱਕ ਤੁਰ ਕੇ ਆਉਣ ਦਾ ਜਿਹੜਾ ਉਹ ਆ ਨਾ ਰਸਤਾ ਬਣਾਇਆ ਇਹਨਾਂ ਨੇ, ਜੋ ਕੋਰੀਡੋਰ ਕਹਿ ਲਓ, ਬਹੁਤ ਹੀ ਸ਼ਾਨਦਾਰ ਹੈ। ਬਹੁਤ ਵਧੀਆ। ਇੰਟਰਨੈਸ਼ਨਲ ਲੈਵਲ ਦਾ ਸਾਰਾ ਕੁਝ ਕੀਤਾ ਹੋਇਆ ਇਹਨਾਂ ਨੇ।
ਆਪਾਂ ਉੱਥੇ ਜੋੜੇ ਜਮ੍ਹਾਂ ਕਰਾ ਦਈਏ।
ਠੀਕ ਹੈ।
ਦਮਨ ਨਹੀਂ। ਇਧਰ ਚੱਲ। ਕਰਾਓ।
ਹੁਣ ਆਪਾਂ ਲੈ ਰਹੇ ਹਾਂ ਗੋਲੀਆਂ ਜਿਹੀਆਂ।
ਕਿੰਨੇ ਹੋ ਗਏ?
90 ਰੁਪਏ।
ਉਹ ਗੱਡੀ। ਪਾਪਾ ਅੱਗੇ ਲੰਘ ਗਏ ਨੇ।
ਹਾਂ, ਪਾਰਕਿੰਗ ਸ਼ਾਇਦ।
ਪਾਪਾ ਨੇ ਸਾਨੂੰ ਵੇਟ ਕੀਤਾ ਹੀ ਨਹੀਂ ਸਾਡਾ। ਪਾਪਾ ਨੂੰ ਇਹ ਨੀ ਪਤਾ ਅਸੀਂ ਕਿੱਥੇ ਆ ਰਹੇ ਆ।
ਪਤਾ ਨਹੀਂ, ਫੋਨ ਵੀ ਨਹੀਂ ਹੈਗਾ ਪਾਪਾ ਕੋਲ ਤਾਂ। ਇੱਧਰ ਹੀ ਚੜ ਜਾਓ।
ਤੇ ਲਓ ਜੀ, ਦਰਬਾਰ ਸਾਹਿਬ ਮੱਥਾ ਟੇਕ ਲਿਆ ਸੀ, ਦਰਸ਼ਨ ਕਰ ਲਏ ਤੇ ਹੁਣ ਅਸੀਂ ਇੱਥੋਂ ਨਿਕਲ ਗਏ ਹਾਂ।
ਇੱਧਰ ਮੈਂ ਭੇਜ ਰਹੀ ਨਾ ਲੋਕੇਸ਼ਨ, ਕੋਈ ਹੋਰ ਰਸਤਾ ਦਿਖਾ ਰਿਹਾ।
ਅਸੀਂ ਇੱਧਰ ਇੱਕ ਦੋ ਜਗ੍ਹਾ ਜਾਣਾ, ਉਹ ਜਾ ਕੇ ਕੰਮ ਕੁਮ ਕਰਕੇ ਫਿਰ ਮੰਮੀ ਕੋਲ ਚੱਲਾਂਗੇ। ਪਹਿਲਾਂ ਅਸੀਂ ਮੇਰੀ ਫਰੈਂਡ ਹੈ ਇੱਧਰ, ਉਹਨੂੰ ਮਿਲਣਾ, ਉਹਨੂੰ ਮਿਲ ਕੇ ਤੇ ਫਿਰ ਅੱਗੇ ਚੱਲਦੇ ਹਾਂ। ਤੇ ਪ੍ਰਸ਼ਾਦਾ ਹੀ ਗੁਰਦੁਆਰਾ ਸਾਹਿਬ ਤੋਂ ਛਕ ਲਿਆ ਸੀ ਤੇ ਹੁਣ ਅਸੀਂ ਮੱਥਾ ਮੁੱਥਾ ਟੇਕ ਲਿਆ, ਮੱਥਾ ਅਸੀਂ ਟੇਕ ਲਿਆ ਤੇ ਹੁਣ ਚੱਲੇ ਹਾਂ ਜੀ ਅਸੀਂ ਵਾਪਸ
ਸਿੱਧਾ ਹੀ ਜਾਣਾ ਪਾਪਾ ਚੌਂਕ ਤੋਂ, ਠੀਕ ਹੈ?
ਚੌਂਕ ਤੋਂ ਇੱਕ ਤਾਂ ਆਹ ਚੌਂਕ ਤੋਂ ਐ ਸਿੱਧਾ ਕਿ ਐ ਸਿੱਧਾ?
ਪਿੰਡਾਂ ਨੂੰ।
ਸਿੱਧਾ ਇੱਧਰ।
ਮੈਪ ਲਾ ਰੱਖਿਆ ਇਹਨਾਂ ਨੇ, ਸਿੱਧਾ ਹੀ ਜਾਣਾ।
ਅੱਛਾ,
ਬੜਾ ਟ੍ਰੈਫਿਕ ਆ ਭਾਈ ਅੰਮ੍ਰਿਤਸਰ 'ਚ ਵੀ ਬਹੁਤ ਟ੍ਰੈਫਿਕ ਹੈ।
ਇਹ ਵੀ ਦੂਜਾ ਲੁਧਿਆਣਾ ਆ।
ਲੁਧਿਆਣਾ ਹੀ ਬਣਿਆ ਪਿਆ ਇਹ ਬਿਲਕੁਲ।
ਦਿੱਲੀ ਹੈ ਇਹ।
ਦਿੱਲੀ ਨਹੀਂ, ਦਿੱਲੀ ਹੋਰ ਬੁਰਾ ਹਾਲ ਹੈ, ਇਹ ਲੁਧਿਆਣੇ ਆ, ਲੁਧਿਆਣੇ ਵਰਗਾ ਹੀ ਹੈ, ਲੁਧਿਆਣੇ ਵੀ ਐਂ ਹੀ ਰਹਿੰਦਾ ਟ੍ਰੈਫਿਕ।
ਦਿੱਲੀ ਤਾਂ ਹੋਰ ਵੀ ਬੁਰਾ ਹਾਲ ਹੈ। ਆਪਾਂ ਨੂੰ ਇੰਨੇ
ਜਿਹੜੇ ਤਾਂ ਲੋਕਲ ਨੇ ਉਹ ਤਾਂ ਨਾ ਜਿਹੜਾ ਬਗਾਨਾ ਬੰਦਾ ਹੈ, ਬਗਾਨੇ ਸ਼ਹਿਰ ਦਾ, ਉਹਨੂੰ ਤਾਂ ਲੰਘਣ ਨਹੀਂ ਦਿੰਦੇ ਅੱਗੇ, ਕਹਿੰਦੇ ਕਿ ਸਾਨੂੰ ਜ਼ਿਆਦਾ ਨੌਲੇਜ ਹੈ, ਤੁਸੀਂ ਪਿੱਛੇ ਹਟੋ।
ਯਾਰ, ਇੱਕ ਤਾਂ ਬੱਸ ਅੱਡਾ ਵੀ ਨੇੜੇ ਹੀ ਹੈ ਨਾ ਉਰੇ।
ਬੱਸਾਂ ਵੀ ਲੰਘਦੀਆਂ ਨੇ। ਆਹ ਦੇ ਅਨੂ। ਹਾਂ
ਸਭ ਤੋਂ ਔਖਾ ਮੈਨੂੰ ਪਤਾ ਕੰਮ ਕਿਹੜਾ ਲੱਗਦਾ ਹੈ?
ਹਾਂ
ਆਹ ਜਿਵੇਂ ਪਾਪਾ ਕਹਿ ਦਿੰਦੇ ਨੇ ਕਿ ਗੂਗਲ ਮੈਪ ਖੋਲ ਤੇ ਰਾਹ ਦੱਸਦੇ, ਥੋੜਾ ਬਹੁਤਾ ਵੀ ਗਲਤ ਹੋ ਗਿਆ ਨਾ, ਇੱਧਰ ਮੁੜਨਾ ਸੀ ਇੱਧਰ, ਚਪੇੜਾਂ ਹੀ ਪੈਂਦੀਆਂ ਨੇ, ਗਾਲਾਂ ਹੀ ਪੈਂਦੀਆਂ, ਤੈਨੂੰ ਕਿਹਾ ਸੀਗਾ ਤੁਹਾਨੂੰ ਆਂਦਾ ਨਹੀਂ, ਕਾਹਦੇ ਪੜ੍ਹੇ ਲਿਖੇ ਹੋ ਤੁਸੀਂ।
ਹਾਂ ਅਵਤਾਰ ਦੇਖ ਲਓ, ਤੁਹਾਡੇ ਡਾਇਲੌਗ ਬੋਲਣ ਡਈ ਜੇ।
ਦੇਖੋ ਐ ਆ ਵੀ ਜੋ 2-4 ਕਿਲੋ ਆਹੋ ਅੱਗੇ ਪੁਲ ਜਾ ਆ ਗਿਆ ਬਈ, ਉੱਪਰ ਚੜਨਾ ਹੈ।
ਉੱਪਰ ਚੜਨਾ ਹੈ, ਇਹ ਅੰਮ੍ਰਿਤਸਰ ਹੈ, ਅਸੀਂ ਪਹਿਲੀ ਵਾਰੀ ਆਏ ਹਾਂ। ਕਿੰਨਾ ਨੀਵਾਂ ਪੁਲ ਆ ਹਨਾ। ਤੇ ਦਮਨ ਨੇ ਦੱਸਿਆ ਤੁਹਾਨੂੰ,
ਉਹ ਇਧਰੋਂ ਡਾਊਨ ਹੋ ਰਿਹਾ ਨਾ, ਉਹਦੇ ਨਾਲ ਚੜੋ, ਆਪਾਂ ਚੜਾਂਗੇ ਵੀ ਨਾਲ।
ਦਮਨ ਦੱਸ ਰਹੀ ਹੈ ਗੂਗਲ ਮੈਪ ਤੇ, ਪਾਪਾ ਨੂੰ ਦੱਸ ਰਹੀ ਹੈ ਐਂ ਜਾਣਾ ਐਂ ਜਾਣਾ।
ਹੁਣ ਮੋੜ ਆ ਗਏ, ਹੁਣ ਮੈਨੂੰ ਟੈਨਸ਼ਨ ਪਈ ਹੈ।
ਤੇ ਹੁਣ ਦਮੂ ਦੱਸੇਗੀ ਕਿੱਧਰ ਜਾਣਾ ਸੀ।
ਸਿੱਧਾ ਜਾਣਾ, ਉੱਪਰ ਜਾਣਾ ਹੈ?
ਸਿੱਧਾ ਹੀ ਜਾਣਾ ਪਾਪਾ।
ਬਸ ਠੀਕ ਹੈ।
ਉੱਪਰ ਤਾਂ ਨਹੀਂ ਚੜਨਾ?
ਨਹੀਂ ਨਹੀਂ,
ਦੇਖ
Continue straight.
ਉੱਪਰ ਥੱਲੇ ਜਾਣ ਵਾਲਾ ਰਸਤਾ ਵੀ ਨਹੀਂ ਹੋਣਾ।
ਬੜਾ ਟ੍ਰੈਫਿਕ ਅੱਗੇ। ਅੱਗੇ ਤਾਂ ਦੇਖੋ ਗਾਇਸ ਕੀ ਬਣ ਰਿਹਾ, ਬੁਰਾ ਹਾਲ ਅੱਗੇ।
ਕੱਟ ਲੈ।
ਉਹ ਦੇਖੋ ਅੱਗੇ ਮੋਟਰਸਾਈਕਲ, ਗੱਡੀਆਂ, ਬਹੁਤ ਬੁਰਾ ਹਾਲ ਹੈ ਭਾਈ।
ਬਾਹੋ ਚੱਲ ਪਿਆ।
ਦੇਖੋ ਤਾਂ ਸਹੀ ਕਿੱਡੀ ਚੜ੍ਹਾਈ ਕਿੱਡੀ ਹੈ। ਉਹ ਦੇਖੋ
ਐਵੇਂ ਆ ਰਿਹਾ ਆਪਾਂ, ਸ਼ਾਇਦ ਆਪਾਂ ਪੁਲ ਨਹੀਂ ਚੜਨਾ, ਨੀਚੋਂ ਐਂ ਕਰਕੇ ਐਂ ਜਾਣਾ।
ਸਾਨੂੰ ਤਾਂ ਅੱਜ ਇੱਥੇ ਫੀਲਿੰਗ ਲੁਧਿਆਣੇ ਵਾਲੀ ਆ ਰਹੀ ਬਿਲਕੁਲ। ਇੰਨਾ ਟ੍ਰੈਫਿਕ ਆ, ਕਦੋਂ ਦੇ ਅਸੀਂ, ਮੈਨੂੰ ਲੱਗਦਾ 5 ਮਿੰਟ ਹੋ ਗਏ।
ਆ ਰੇਲਵੇ ਸਟੇਸ਼ਨ ਆ ਗਿਆ ਬਈ।
ਅੱਛਾ ਠੀਕ ਹੈ, ਹਾਂ
ਚਲੋ ਚੱਲੀਏ ਬਸ ਘਰ ਨੂੰ ਵਾਪਸ, ਗੱਡੀ ਖੜਾ ਜਾਂਦੇ।
ਟ੍ਰੇਨ ਚੜ੍ਹ ਜਾਂਦੇ ਆ ਹਨਾ।
ਟ੍ਰੇਨ 'ਚ ਗਏ ਨਹੀਂ ਨਾਲੇ ਕਿੰਨਾ ਚਿਰ ਹੋ ਗਿਆ।
ਬਹੁਤ ਟਾਈਮ ਹੋ ਗਿਆ ਅੰਦਰ ਟ੍ਰੇਨ 'ਚ। ਪਹਿਲਾਂ ਟ੍ਰੇਨ ਦਾ ਵੀ ਅਲੱਗ ਹੀ ਸਵਾਦ ਸੀ ਉਹਦਾ।
ਸਾਨੂੰ ਤਾਂ ਟੈਂਪੋ ਨੇ ਘੇਰ ਰੱਖਿਆ।
ਹਾਂ ਅੱਗੇ ਤਾਂ ਦੇਖੋ ਕੋਈ ਉਹ ਈ ਰਿਕਸ਼ਾ, ਕੋਈ ਦੂਜੇ।
ਬੜੇ ਨੇ ਨਾ ਟੈਂਪੂ ਇੱਥੇ।
ਹਾਂ ਫਤਿਹ ਨੇ ਕਹਿਣਾ ਸੀ ਅਵਤਾਰ ਪਾਪਾ ਨੂੰ ਈ ਰਿਕਸ਼ਾ ਲੈ ਕੇ ਦੇਣਾ, ਕਹਿੰਦਾ ਕੰਫਰਟ ਹੈ ਕਹਿੰਦਾ ਚਲਾਉਣਾ। ਬੜੇ ਨੇ ਵਾਕਈ ਈ ਰਿਕਸ਼ੇ ਜੇ। ਉਹ ਜਾ ਰਿਹਾ ਐਰੋਪਲੇਨ।
ਉਤਰੂਗਾ ਇਹ, ਉਤਰੂਗਾ।
ਏਅਰਪੋਰਟ ਹੈ ਨਾ ਇੱਥੇ।
ਹਾਂ,
ਨਹੀਂ, ਹਲੇ ਹੀ ਟਾਇਰ ਖੋਲ ਲਏ।
ਹਾਂ, ਫਿਰ ਉਹ ਦੇਖ ਏਅਰਪੋਰਟ ਆ ਉੱਥੇ ਨਾਲ ਹੀ, ਤੇ ਟਾਇਰ ਖੋਲ ਲਿਆ ਉਹਨੇ। ਹਾਂ, ਖਾਲਸਾ ਕਾਲਜ ਅੰਮ੍ਰਿਤਸਰ ਦਮਨ ਨੇ ਲੱਗਣਾ। ਦਮਨ ਨੇ ਨਾ ਖਾਲਸਾ ਕਾਲਜ ਅੰਮ੍ਰਿਤਸਰ ਦੇਖ ਲਿਆ ਤੇ ਇਹਨੂੰ ਬੜਾ ਪਸੰਦ ਆਇਆ ਤੇ ਇਹ ਕਹਿੰਦੀ ਹੁਣ ਮੈਂ ਨਾ ਪਲੱਸ 2 ਤੋਂ ਬਾਅਦ, ਮਤਲਬ 12ਵੀਂ ਤੋਂ ਬਾਅਦ ਮੈਂ ਇਸ ਕਾਲਜ 'ਚ ਲੱਗਣਾ। ਤੇ ਕੋਈ ਨਾ, ਸੰਗਰੂਰ ਤੋਂ ਡੇਲੀ ਅਪ ਡਾਊਨ ਕਰ ਲਿਆ ਕਰੇਗੀ।
ਅੱਛਾ, ਮੈਂ ਅੰਮ੍ਰਿਤਸਰ ਹੀ ਰਹਿ ਲੂੰਗੀ।
ਆਏ, ਗੱਲ ਤਾਂ ਇਹ ਹੈ, ਇਹਨੂੰ ਅੰਮ੍ਰਿਤਸਰ ਬਹੁਤ ਵਧੀਆ ਲੱਗਿਆ ਦਮਨ ਨੂੰ, ਤੇ ਇਹ ਕਹਿੰਦੀ ਕਿ ਮੇਰਾ ਜੀ ਕਰਦਾ ਇੱਥੇ ਰਵਾਂ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਚਲੋ ਜੀ, ਆਪਾਂ ਆ ਗਏ ਸੀ ਉੱਥੋਂ ਆਪਣੀ ਫਰੈਂਡ ਨੂੰ ਮਿਲ ਕੇ, ਤੇ ਉੱਥੇ ਆਪਾਂ ਵਲੌਗ ਸ਼ੂਟ ਨਹੀਂ ਕੀਤਾ। ਹਰੇਕ ਕੋਈ ਵੀਡੀਓ 'ਚ ਨਹੀਂ ਆਉਣਾ ਚਾਹੁੰਦਾ ਹੁੰਦਾ, ਹਨਾ? ਤੇ ਬਾਕੀ ਤੁਸੀਂ ਵੀ ਕਮੈਂਟ ਕਰਦੇ ਹੁੰਦੇ ਹੋ, ਫਲਾਣਾ ਨਹੀਂ ਆਉਂਦਾ ਵੀਡੀਓ 'ਚ, ਢਿਮਕਾ ਨਹੀਂ ਆਉਂਦਾ। ਮਤਲਬ ਹਰੇਕ ਕੋਈ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੁੰਦਾ। ਜਿਹੜਾ ਆਉਣਾ ਚਾਹੁੰਦਾ ਉਹਨੂੰ ਆਪਾਂ ਲੈ ਆਉਂਦੇ ਹਾਂ, ਜਿਹੜਾ ਨਹੀਂ ਆਉਣਾ ਚਾਹੁੰਦਾ ਉਹਨੂੰ ਨਹੀਂ ਲਿਆਉਂਦੇ। ਤੇ ਆਪਾਂ ਚੱਲ ਪਏ ਹਾਂ ਜੀ ਉੱਥੋਂ ਅੰਮ੍ਰਿਤਸਰ ਤੋਂ, ਹਜੇ ਬਾਹਰ ਨਹੀਂ ਨਿਕਲੇ।
ਮਾਲ ਚਲੀ H&M ਵਗੈਰਾ ਵੀ।
ਆ ਮਾਲ ਆ ਬਈ ਇੱਥੇ।
ਅੱਛਾ, ਠੀਕ ਆ, ਠੀਕ ਆ। ਹਾਂ, ਉਹ ਆ ਗਿਆ। ਤੇ ਬਸ ਹੁਣ ਚੱਲੇ ਆ ਜੀ ਮੰਮੀ ਕੋਲ, ਮੇਰੇ ਪੇਕੇ ਪਿੰਡ। ਤੇ ਬਣੇ ਰਹੋ, ਪੇਕਾ ਪਿੰਡ ਦੀ ਸੈਰ ਕਰਾਉਂਦੇ ਆ ਤੁਹਾਨੂੰ, ਪੇਕੇ ਪਿੰਡ ਜਾ ਕੇ ਮੰਮੀ ਨਾਲ ਮਿਲਾਉਂਦੇ ਆ ਤੁਹਾਨੂੰ। ਮੰਮੀ ਤੁਹਾਨੂੰ ਮਿਲਿਆ ਨੂੰ ਬਾਅਦ ਕਾਫੀ ਟਾਈਮ ਹੋ ਗਿਆ। ਮੰਮੀ ਨੇ ਕਹਿਣਾ ਬਸ ਕਰ ਨੀ, ਕੀ ਕਰੀ ਜਾਨੀ, ਵੀਡੀਓ ਬਣਾਈ ਜਾਨੀ।
ਮੈਨੂੰ ਵੀਡੀਓ 'ਚ ਨਾ ਲਓ।
ਮੈਨੂੰ ਨਾ ਵੀਡੀਓ 'ਚ ਲਿਓ। ਸਾਡੀਆਂ ਮੰਮੀਆਂ ਵੀਡੀਓ 'ਚ ਆਉਂਦੀਆਂ ਨਹੀਂ ਭਾਈ, ਆਉਂਦੀਆਂ ਨਹੀਂ। ਤੁਹਾਨੂੰ 20 ਵਾਰੀ ਕਿਹਾ, ਆਉਂਦੀਆਂ ਨਹੀਂ ਹੈਗੀਆਂ। ਉਹ ਸੰਗ ਜਾਂਦੀਆਂ ਨੇ, ਉਹ ਕਹਿੰਦੀਆਂ ਕਿ ਸਾਡੇ ਕੋਲ ਹੀ ਬੋਲਿਆ ਜਾਂਦਾ ਜੋ ਕੁਝ ਤੁਸੀਂ ਬੋਲਦੇ ਹੋ। ਤੇ
ਵੀਡੀਓ ਤੋਂ ਤਾਂ ਐਂ ਦੂਰ ਹੁੰਦੀ ਹੈ ਜਿਵੇਂ ਕੋਈ ਬਿਮਾਰ ਬੰਦੇ ਤੋਂ ਦੂਰ ਨਹੀਂ ਹੁੰਦਾ ਬੰਦਾ।
ਜਿਵੇਂ ਕੈਮਰਾ ਲਾ ਦਈਏ ਨਾ, ਇੱਧਰ ਮੇਰੀ ਪੇਕਿਆਂ ਵਾਲੀ ਮੰਮੀ ਤੇ ਲਾ ਦਈਏ ਤੇ ਉਹਨੇ ਸਾਈਡ ਵੱਟ ਦੇਣੀ, ਤੇ ਮੇਰੀ ਸਹੁਰਿਆਂ ਵਾਲੀ ਮੰਮੀ ਤੇ ਲਾ ਦਈਏ ਤਾਂ ਉਹ ਕਹਿੰਦੀ ਕਿ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਕੀ ਹੋ ਗਿਆ, ਮੈਂ ਉਹ ਕੁਝ ਬੋਲਦੇ ਹੀ ਨਹੀਂ ਹੈਗੇ, ਸਾਈਡ ਤੇ ਹੋ ਜਾਂਦੇ ਉਹ ਵੀ। ਤੇ ਕੰਫਰਟ ਨਹੀਂ ਹੁੰਦਾ ਹਨਾ ਹਰੇਕ ਕੋਈ। ਸਾਨੂੰ ਆਦਤ ਪੈ ਚੁੱਕੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦੀ, ਵਧੀਆ ਲੱਗਦਾ। ਤੇ ਜਦੋਂ ਉਹਨਾਂ ਨੂੰ ਅਸੀਂ ਦੱਸਦੇ ਹੁੰਦੇ ਆ ਤੁਹਾਡੀਆਂ ਗੱਲਾਂ ਕਿ ਤੁਹਾਡੇ ਬਾਰੇ ਐਂ ਕਹਿੰਦੇ ਨੇ, ਪੁੱਛਦੇ ਨੇ ਕਿ ਹਾਂ ਮੰਮੀ ਠੀਕ ਨੇ, ਜਾਂ ਫਿਰ ਕਹਿੰਦੇ ਅੱਛਾ ਉਹ ਪੁੱਛਦੇ ਹਨ। ਬਸ ਉਹਨਾਂ ਨੂੰ ਉਦੋਂ ਵਧੀਆ ਲੱਗਦਾ। ਤੇ ਅੰਮ੍ਰਿਤਸਰ ਦਾ ਟ੍ਰੈਫਿਕ ਭਾਈ, ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ ਟ੍ਰੈਫਿਕ ਹੈ। ਤੇ ਅਸੀਂ ਹੁਣ ਲੱਭਦੇ ਪਏ ਆ ਕੋਈ ਮਠਿਆਈ ਵਾਲੀ ਸ਼ਾਪ ਕਿ ਸਾਨੂੰ ਕੋਈ ਸਵੀਟ ਸ਼ਾਪ ਮਿਲ ਜੇ।
ਪਰ ਆਪਾਂ ਬਾਹਰ ਆ ਗਏ ਆ।
ਕੋਈ ਨਹੀਂ, ਮਿਲ ਜੇਗੀ ਅੱਗੇ। ਤੇ ਅਸੀਂ ਬਾਏ ਬਟਾਲਾ ਹੋ ਕੇ ਜਾਣਾ।
ਨਹੀਂ, ਆਪਾਂ ਬਟਾਲਾ ਕਿਉਂ ਜਾਣਾ, ਆਪਾਂ ਨੇ ਬਾਇਆ ਮਹਿਤਾ ਹੋ ਕੇ ਜਾਵਾਂਗੇ।
ਮਹਿਤਾ ਚੌਂਕ ਹੋ ਕੇ ਜਾਣਾ। ਤੇ ਦੇਖਦੇ ਹਾਂ ਸਵੀਟ ਸ਼ਾਪ ਕੋਈ ਮਿਲਦੀ ਹੈ, ਮਠਿਆਈ ਲੈਂਦੇ ਹਾਂ, ਕਿਉਂਕਿ ਅਸੀਂ ਗੱਡੀ ਜਿਹੜੀ ਨਵੀਂ ਲਈ ਹੈ, ਪਹਿਲੀ ਵਾਰ ਚੱਲੇ ਆ ਮੰਮੀ ਕੋਲ, ਤੇ ਡੱਬੇ ਤਾਂ ਬਣਦੇ ਨੇ ਹਨਾ ਲੈ ਕੇ ਜਾਣੇ, ਤੇ ਲੈ ਕੇ ਜਾਂਦੇ ਆ। ਬਣੇ ਰਹੋ ਤੁਸੀਂ ਵਲੌਗ 'ਚ, ਘੈਂਟ ਘੈਂਟ ਵਲੌਗ ਆਉਣਗੇ।
ਸ਼ਹਿਰ ਤਾਂ ਆਪਾਂ ਬਾਹਰ ਨਿਕਲੇ ਆਏ ਸਾਰਾ।
ਕੋਈ ਗੱਲ ਨਹੀਂ, ਸ਼ਹਿਰ ਤੋਂ ਬਾਹਰ ਵੀ ਸਵੀਟ ਸ਼ਾਪ ਹੁੰਦੀਆਂ, ਐਡੀ ਕੋਈ ਗੱਲ ਨਹੀਂ ਹੈਗੀ।
ਸਵੀਟ ਸ਼ਾਪ ਜਿਹੜੀ ਆਪਾਂ ਨੂੰ ਮੇਨ ਸ਼ਾਪ ਅੱਛੀ ਹੁੰਦੀ ਨਾ, ਜਿਹੜੀ ਹਰ ਸ਼ਹਿਰ ਦੀ ਕੋਈ ਹੁੰਦੀ ਖੂਬ।
ਹੁਣ ਆਪਾਂ ਨੂੰ ਪਤਾ ਹੀ ਨਹੀਂ ਨਾ, ਅੰਮ੍ਰਿਤਸਰ ਵਾਲਿਓ ਕਮੈਂਟ ਕਰਿਓ ਕਿ ਕਿਹੜਾ ਸੀ, ਫਿਰ ਅਸੀਂ ਬਾਅਦ ਚ ਆਵਾਂਗੇ ਨਾ ਤੇ ਫਿਰ ਸਾਨੂੰ ਪਤਾ ਲੱਗ ਜਾਏਗਾ ਕਿ ਇੱਥੋਂ ਸਵੀਟ ਵਧੀਆ ਮਿਲਦੀ ਹੈ।
ਆਹ ਕੀ ਆ ਗਿਆ? ਅਲਫਾ ਬੇਕਰੀ ਹੈ ਇਹ।
ਠੀਕ ਹੈ, ਜਰੂਰ ਕਮੈਂਟ ਕਰਕੇ ਦੱਸਿਓ ਅੰਮ੍ਰਿਤਸਰ ਵਾਲਿਓ ਕਿ ਸਵੀਟ ਸ਼ਾਪ ਕਿਹੜੀ ਵਧੀਆ ਅੰਮ੍ਰਿਤਸਰ 'ਚ। ਅਗਲੇ ਟਾਈਮ ਅਗਲੀ ਵਾਰੀ ਲਵਾਂਗੇ, ਹੁਣ ਤਾਂ ਅਸੀਂ ਲੰਘ ਚੱਲੇ ਹਾਂ। ਆਹ ਤਾਂ ਨਹੀਂ ਹੈਗੀ, ਇਹ ਤਾਂ ਬੇਕਰੀ ਹੈ। ਤਾਂ ਕੇਕ ਸ਼ੇਕ ਹੀ ਪਏ ਬਸ ਕੱਲੇ।
ਅੰਮ੍ਰਿਤਸਰ ਆਪਾਂ
ਕਿਵੇਂ ਬੈਠੇ ਹੋ?
ਕੌਣ?
ਜੱਫੀ ਪਾ ਕੇ।
ਉਹ ਸੀਟ ਤਾਂ ਛੋਟੀ ਜੀ ਉਹਦੇ, ਕਿੰਨੇ ਔਖੇ ਬੈਠੇ ਨੇ।
ਮੇਰੇ ਪੁੱਤ ਨੂੰ ਬਹੁਤ ਪਸੰਦ ਆਇਆ ਅੰਮ੍ਰਿਤਸਰ ਦਮਨ ਨੂੰ। ਨਵੇਂ ਸ਼ਹਿਰ ਆਈਏ ਨਾ, ਬਹੁਤ ਵਧੀਆ ਲੱਗਦਾ। ਹਾਂਜੀ, ਤੁਸੀਂ ਨਹੀਂ ਕੁਝ ਬੋਲਣਾ ਚਾਹੁੰਦੇ? ਤੁਸੀਂ ਸਹੁਰੇ ਆਏ ਹੋ ਆਪਣੇ।
ਮੈਨੂੰ ਸਵੀਟ ਸ਼ਾਪ ਹੀ ਆਪਣਾ ਹਿਸਾਬ ਕਿਤਾਬ ਲਾਈ ਜਾਂਦਾ ਮੈਂ ਕਿੱਧਰ ਨੂੰ ਜਾਈਏ ਸਵੀਟ ਸ਼ਾਪ ਲੈਣ ਵਾਸਤੇ।
ਸਵੀਟ ਸ਼ਾਪ ਲੈਣ ਵਾਸਤੇ ਨਹੀਂ, ਸਵੀਟ ਲੈਣ ਵਾਸਤੇ।
ਫਿਰ ਮਹਿਤੇ ਚੌਂਕ 'ਚ ਤਾਂ ਮੈਨੂੰ ਲੱਗਦਾ ਕੋਈ ਇੰਨੀ
ਨਹੀਂ ਨਹੀਂ, ਉੱਥੋਂ ਨਹੀਂ ਲੈਣੀ, ਇੱਥੋਂ ਹੀ ਲੈਣੇ ਆ, ਕੋਈ ਲੱਭਨੇ ਆ, ਕੋਈ ਨਾ, ਚਲੋ ਤੁਸੀਂ।
ਕੀ ਆ ਇਹਦਾ
ਤੇ ਲੋ ਜੀ, ਆਪਣੀ ਜਨਮ ਭੂਮੀ ਤੇ ਪਹੁੰਚ ਗਏ ਅਸੀਂ, ਮਹਿਤਾ ਚੌਂਕ ਪਹੁੰਚ ਗਏ ਆ ਤੇ ਗੁੱਡੀ ਦਾ ਪ੍ਰਾਹੁਣਾ ਵੀ ਨਾਲ ਹੀ ਆਇਆ। ਗੁੱਡੀ ਦਾ ਪ੍ਰਾਹੁਣਾ ਪੂਰਾ ਖੁਸ਼ ਆ ਕਿ ਅੱਜ ਮੈਂ ਆਪਣੇ ਸਹੁਰੇ ਚੱਲਾਂ। ਤੇ ਉੱਤੋਂ ਨਾ ਨਾਲੇ ਉਹ ਕਹਿ ਰਹੇ, ਇੱਥੇ ਤਾਂ ਧੂੜਾਂ ਹੀ ਬੜੀਆਂ ਉੱਡਣ ਡਈਆਂ ਨੇ, ਇੱਥੇ ਤਾਂ ਧੂੜਾਂ ਹੀ ਬੜੀਆਂ ਉੱਡਣ ਡਈਆਂ ਨੇ।
ਉੱਡਣ ਡਈਆਂ ਧੂੜਾਂ ਨਹੀਂ, ਕਹਿੰਦਾ ਗਰਦ ਬੜੀ ਉੱਡੀ ਪਈ ਐ ਇੱਥੇ।
ਹਾਂ, ਤੇ ਦੇਖੋ ਹਨਾ, ਬੁਰਾ ਨਹੀਂ ਕਹਿਣਾ ਚਾਹੀਦਾ, ਮੇਰੇ ਪੇਕੇ ਨੇ ਇਹ, ਕਦੇ ਵੀ ਬੁਰਾ ਨਹੀਂ ਕਹਿਣਾ ਚਾਹੀਦਾ।
ਬੁਰਾ ਥੋੜੀ ਕਹਿ ਰਿਹਾ ਮੈਂ, ਤਾਂ ਇਹ ਕਹਿ ਰਿਹਾ ਗਰਦ ਉੱਡੀ ਪਈ ਐ ਤੇ ਐਂ ਲੱਗਦਾ ਜਿਵੇਂ ਸਿਆਲ ਆ ਗਿਆ ਹੁੰਦਾ।
ਹਾਂ, ਸਿਆਲ ਦਾ ਜਦੋਂ ਗੱਡੀ ਚੋਂ ਬਾਹਰ ਨਿਕਲੇ ਫਿਰ ਪਤਾ ਲੱਗਣਾ। ਤੇ ਅੱਗੇ ਦੇਖੋ ਟ੍ਰੈਫਿਕ, ਮੈਂ ਨਹੀਂ ਜਦੋਂ ਦੇ ਅਸੀਂ ਸਵੇਰ ਦੇ ਚੱਲੇ ਆਂ, ਅਸੀਂ ਟ੍ਰੈਫਿਕ ਨੇ ਹੀ ਘੇਰੇ ਆ। ਅਸੀਂ ਕਦੋਂ ਦੇ ਉੱਥੋਂ ਚੱਲੇ ਆ ਅੰਮ੍ਰਿਤਸਰੋਂ ਤੇ ਟਾਈਮ ਹੋ ਗਿਆ 6:04। ਉਹ ਕੋਨੇ 'ਚ ਆ ਦੇਖ ਲਿਓ। ਹਾਂ ਸੀ ਤੇ ਟ੍ਰੈਫਿਕ, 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 ਬੁਰਾ ਹਾਲ। ਹੁਣ ਅਸੀਂ ਇੱਥੋਂ ਸਾਨੂੰ ਲੱਗਣਾ ਅੱਧਾ ਘੰਟਾ ਤੇ ਅਸੀਂ ਘਰੇ ਪਹੁੰਚ ਜਾਣਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਸਾਡੇ ਪੇਕੇ ਕਿੱਥੇ ਨੇ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦਾਸਪੁਰ ਜ਼ਿਲ੍ਹੇ, ਮਾਝੇ ਵਾਲੇ ਭਾਊ ਆਂ ਅਸੀਂ ਤੇ ਮਾਝੇ ਪਹੁੰਚ ਚੁੱਕੇ ਹਾਂ। ਤੇ ਐ ਹੋ ਰਿਹਾ ਅਵਤਾਰ ਗੱਡੀ ਹੌਲੀ ਚਲਾਉਂਦੇ ਨਾ, ਮੈਂ ਕਹਿੰਦੀ ਛੇਤੀ ਚਲਾਓ, ਛੇਤੀ ਚਲਾਓ, ਕਦੋਂ ਘਰੇ ਜਾਈਏ, ਕਦੋਂ ਪਿੰਡ ਜਾਈਏ, ਹਨਾ?
ਕੋਈ ਇਹੋ ਜਿਹਾ ਹੋਣਾ ਚਾਹੀਦਾ ਵੀ ਜਦੋਂ ਟ੍ਰੈਫਿਕ ਆਵੇ ਨਾ ਤੇ ਫੰਗ ਲੱਗ ਜਾਣ ਤੇ ਉਹ ਉੱਪਰ ਦੀ ਲੰਘਾ ਦਈਏ ਆਪਾਂ।
ਹਾਂ, ਤੇ ਸੋਨੂੰ ਛੇਤੀ ਆਪਣੇ ਘਰ ਪਹੁੰਚ ਜੇ, ਹਨਾ?
ਹਾਂ।
ਤੇ ਮਠਿਆਈ ਅਸੀਂ ਲੈ ਲਈ ਸੀ ਜੀ, ਪਿੱਛੇ ਸਾਨੂੰ ਇੱਕ ਸ਼ਾਪ ਮਿਲੀ ਸੀ, ਉੱਥੋਂ ਅਸੀਂ ਲੈ ਲਈ ਸੀ ਤੇ ਜ਼ਿਆਦਾ ਨਹੀਂ ਮਿਲੀ ਉੱਥੇ, ਬਸ ਗੁਲਾਬ ਜਾਮਣਾਂ ਹੀ ਮਿਲੀਆਂ, ਗੁਲਾਬ ਜਾਮਣਾਂ ਹੀ ਲਈਆਂ। ਬਾਕੀ ਕੱਲ ਨੂੰ ਦੇਖਾਂਗੇ, ਬਟਾਲੇ ਜਾਵਾਂਗੇ ਤੇ ਕੱਲ ਨੂੰ ਉੱਥੋਂ ਲੈ ਕੇ ਆਵਾਂਗੇ।
ਨਾਲ ਲਾਤੀ।
ਹਾਂ, ਦੇਖ ਤਾਂ ਸਹੀ, ਗੱਡੀ ਟਰੱਕ ਦੇ ਥੱਲੇ ਹੀ ਵਾੜ ਛੱਡੀ ਇਹਨੇ।
ਵਿਚਾਰਾ ਉਹ ਕੀ ਕਰੇ?
ਟ੍ਰੈਫਿਕ ਬੜਾ, ਸਿੰਗਲ ਰੋਡ ਆ ਇਹ।
ਆ ਅੱਗੇ ਭੂੰਗ ਸੀਗਾ ਦੇਖੋ।
ਢਿੱਡ ਪੱਟ ਸ਼ੋ ਸੀ।
ਟਰੱਕ 'ਚ ਭਰੀ ਪਈ ਤੂੜੀ ਯਾਰ।
ਨਹੀਂ ਆ ਫਿਰ।
ਇਹ ਮੈਨੂੰ ਤਾਂ ਐਂ ਲੱਗਦਾ ਕਿਤੇ ਉਹੀ ਨਾ ਵਿਚਾਰਾ ਡਿੱਗ ਜੇ, ਇੰਨਾ ਭਰਿਆ ਪਿਆ ਟਰੱਕ। ਇਹ ਸਿੰਗਲ ਰੋਡ ਕਰਕੇ ਨਾ ਤੇ ਉਰੇ ਟ੍ਰੈਫਿਕ ਬੜਾ ਰਹਿੰਦਾ।
ਮਾਝੇ ਦੀ ਏ, ਮਾਝੇ ਦੀ ਏ,
ਇਹ ਤਾਂ ਬਣਦਾ ਹੁਣ।
ਮੋਮਬੱਤੀ ਏ, ਮੋਮਬੱਤੀ ਏ ਨੀ ਮੈਨੂੰ ਛਤਰੀ ਦੀ, ਨਹੀਂ।
ਹੈਂ? ਮਾਝੇ ਦੀ।
ਮਾਝੇ ਦੇ ਆ, ਮਾਝੇ ਦੇ ਆ ਚੰਨ ਮੱਖਣਾ।
ਮੋਮਬੱਤੀ ਛਾਂ ਕਰੇ। ਹੈਂ? ਆ ਦੇਖ ਅੱਗੇ ਅਮਨ ਮਾਸੀ ਵਰਗੀ ਜਾ ਰਹੀ ਪਿੱਛੋਂ ਲੱਗਣ ਡਈ। ਸਾਈਡ ਤੋਂ ਦੇਖੀ, ਅਮਨ ਮਾਸੀ ਵਰਗੀ ਲੱਗਣ ਡਈ ਆ ਉਹਦੇ। ਹਨਾ?
ਹਾਂ, ਸਹੀ ਗੱਲ ਹੈ।
ਹਾਂ, ਐਨਕਾਂ ਤੋਂ ਅਮਨ ਮਾਸੀ ਵਰਗੀ ਲੱਗਣ ਡਈ ਆ।
ਤੇ ਉਹ ਅੱਗੇ
ਆ ਦੇ ਪਿੱਛੋਂ ਵੀ ਕੁਲਵਿੰਦਰ ਵਰਗਾ। ਨਹੀਂ।
ਇੱਕ ਨੀਤ ਤੇ ਇੱਕ ਫਤਿਹ।
ਇੱਕ ਫਤਿਹ। ਬਿਲਕੁਲ ਅਮਨ ਮਾਸੀ ਲੱਗਣ ਡਈ ਏ। ਲੋ ਜੀ, ਉਹ ਮਹਿਤੇ ਤੋਂ ਜਿਹੜਾ ਸਿੰਗਲ ਰੋਡ ਸੀ, ਇਹਦਾ ਡਬਲ ਹੋ ਰਿਹਾ, ਖੁੱਲਾ ਖੁੱਲਾ ਹੋ ਗਿਆ ਸਾਰਾ। ਕਾਫੀ ਟਾਈਮ ਬਾਅਦ ਆਏ ਆਂ ਅਸੀਂ। ਬਿਲਕੁਲ ਐਂ ਬਦਲਿਆ ਬਦਲਿਆ ਲੱਗ ਰਿਹਾ ਕਿ ਕਾਫੀ ਕੁਝ ਬਦਲ ਗਿਆ, ਹਨਾ ਦਮਨ? ਮੰਮੀ ਨੇ ਤੇਲ ਚੋਣਾ ਸੀ ਤੇ ਅਵਤਾਰ ਨੇ ਗੱਡੀ ਅੰਦਰ ਵਾੜਤੀ। ਚੱਲ ਅੱਗੇ, ਹੁਣ ਅੱਗੇ ਚੋ ਦੇ, ਅੱਗੇ ਚੋ ਦੇ। ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੇ ਚੋ ਦੋ ਬਾਹਰ। ਮੈਂ ਕਿਹਾ ਵੀ ਮੈਂ ਅਵਤਾਰ ਖੜ ਜਾਓ, ਮੰਮੀ ਨੇ ਗੱਡੀ ਉਹ ਤੇਲ ਚੋਣਾ, ਅਵਤਾਰ ਨੇ ਫਟਾਫਟ ਵਾੜਤੀ।
ਹਾਂ, ਪਸੰਦ ਆਈ ਗੱਡੀ?
ਗੱਡੀ ਪਸੰਦ ਹੈ, ਤੁਸੀਂ ਮੈਨੂੰ ਧੋਖਾ ਦਿੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਚੋ ਲਿਆ। ਉਹ ਅਵਤਾਰ ਨੂੰ ਫੋਨ ਆ ਗਿਆ ਆਫਿਸ ਤੋਂ, ਉਧਰ ਬਿਜੀ ਨੇ ਉਧਰ।
ਕਰਨ ਡਈ ਸੀ ਮੈਂ ਕਿਹਾ।
ਚਲ ਕੋਈ ਨਹੀਂ। ਲਿਆਈ ਤਾਂ ਫਰਿੱਜ ਤੇ ਪਈ ਨਾਨੀ ਕਹਿੰਦੀ।
ਏਦਾਂ ਪਲੇਟ ਜੀ ਛੋਟੀ ਜਿਹੀ ਪਈ।
ਨਾਨੀ ਨੇ ਸਾਨੂੰ ਮੂੰਹ ਮਿੱਠਾ ਕਰਾਉਣਾ ਅਵਤਾਰ ਦਾ।
ਯਾਰ, ਕੰਧ ਛੋਟੀ ਨਹੀਂ ਲੱਗ ਰਹੀ।
ਉਹ ਉੱਤੋਂ ਤੋੜਤਾ ਨਾ ਉਹਨਾਂ ਨੇ।
ਅੱਛਾ।
ਤਾਂ ਕਰਕੇ। ਅਵਤਾਰ ਨੂੰ ਆਇਆ ਹੋਇਆ ਆਫਿਸ ਚੋਂ ਫੋਨ, ਵਿਚਾਰਾ ਇੰਨਾ ਬਿਜੀ, ਤੇ ਮੰਮੀ ਕਹਿੰਦੀ ਅਵਤਾਰ ਬਾਹਰ ਨਹੀਂ ਨਿਕਲਿਆ। ਮੰਮੀ ਕਿੱਥੇ ਗਈ? ਹੁਣ ਉਹ ਤਾਂ ਫੋਨ ਆਇਆ, ਜਦੋਂ ਅਵਤਾਰ ਨਿਕਲੂਗਾ ਉਦੋਂ ਖਵਾ ਦੇ ਤੇ ਦਮੂ ਨੂੰ ਖਵਾ ਦਈਏ।